ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਯਾਰਾਂ ਦੋਸਤਾਂ ਨੂੰ। ਵੀਰੇ ਕਾਫੀ ਬੰਦੇ ਮਤਲਬ ਕਹਿੰਦਾ ਕਹਿੰਦੇ ਸੀ ਵੀਰੇ ਰੰਗ ਲਾਉਣੇ ਦੱਸਿਓ ਮਾੜੇ ਜੇ। ਤੇ ਵੀਰੇ ਵਿਹਲੇ ਬੈਠੇ ਤੁਹਾਨੂੰ ਪਤਾ ਕਰੋਨਾ ਚੱਲਦਾ ਪਿਆ, ਤੇ ਆਪਾਂ ਸੋਚਿਆ ਕਿ ਅੱਜ ਯਾਰਾਂ ਦੋਸਤਾਂ ਨੂੰ ਦੱਸਦੇ ਹਾਂ ਰੰਗ ਲਾਉਣ ਦਾ ਤਰੀਕਾ। ਵੀਰੇ ਜਿੱਦਾਂ ਅਸੀਂ ਲਾਈਦੇ ਆ, ਹਰ ਕਿਸੇ ਦਾ ਆਪੋ ਆਪਣਾ ਤਰੀਕਾ ਹੁੰਦਾ। ਅਸੀਂ ਜਿਵੇਂ ਰੰਗ ਲਾਉਂਦੇ ਆ ਬੜਾ ਹੀ ਸਸਤਾ ਤੇ ਵਧੀਆ ਤੇ ਸੌਖਾ ਤਰੀਕਾ। ਇਹ ਜਿਹੜੇ ਰੰਗ ਹੈ ਨਾ ਵੀਰੇ, ਇਹ ਮੈਂ ਲੈ ਕੇ ਆਇਆ ਹੈਗਾ ਸੀ ਲੁਧਿਆਣੇ ਤੋਂ। ਲੁਧਿਆਣੇ ਤੋਂ ਚੌੜੇ ਬਾਜ਼ਾਰ ਦੇ ਲਾਗੇ ਮਾਰਕੀਟ ਹੈਗੀ ਆ, ਉੱਥੋਂ ਪੱਕੇ ਰੰਗ ਮਿਲਦੇ ਆ। ਮੈਂ ਆਪਣੇ ਕੋਲ ਤਿੰਨ ਰੰਗ ਆ, ਰੈੱਡ ਆ, ਬਲੂ ਆ ਤੇ ਗ੍ਰੀਨ ਆ। ਤਿੰਨ ਰੰਗ ਆ, ਹਰਾ, ਨੀਲਾ ਤੇ ਗੁਲਾਬੀ। ਤੇ ਵੀਰੇ ਆਹ ਤੁਹਾਨੂੰ ਦਿਖਾ ਦਈਏ, ਕਲਮ ਹੈ ਦਸ ਰੁਪਏ ਦੀ ਮਿਲਦੀ ਹੈ ਜੀ ਮਾਰਕੀਟ ਚੋਂ, ਕਿਸੇ ਵੀ ਪੇਂਟ ਵਾਲੀ ਦੁਕਾਨ ਤੋਂ ਦਸ ਰੁਪਏ ਦੀ ਮਿਲ ਜਾਂਦੀ ਹੈ ਕਲਮ। ਤੇ ਵੀਰੇ ਰੰਗ ਇੱਦਾਂ ਲੱਗਣਗੇ, ਤੁਸੀਂ ਉੱਪਰ ਚਾਹੇ ਆਪਣਾ ਨਾਮ ਵੀ ਲਿਖ ਲਓ, ਤੇ ਕੋਈ ਹੱਥ ਲਿਬੜਨ ਦੀ ਬਹੁਤੀ ਗੱਲ ਨਹੀਂ ਹੁੰਦੀ। ਜੇ ਮਾੜਾ ਮੋਟਾ ਲਿਬੜ ਵੀ ਅਸੀਂ ਤਾਂ ਧੋ ਲਈਦਾ ਜੀ, ਇਹੋ ਜਿਹੀ ਕੋਈ ਵੱਡੀ ਗੱਲ ਨਹੀਂ ਹੈਗੀ। ਜਦੋਂ ਰੰਗ ਲਾਵਾਂਗੇ ਥੋੜ੍ਹਾ ਬਹੁਤ ਸਿੱਟੇ ਤਾਂ ਪੈ ਹੀ ਜਾਂਦੇ ਆ ਜੀ। ਤੇ ਇਹਦੇ 'ਚ ਇਹ ਨਹੀਂ ਹੈਗਾ ਕਿ ਮਤਲਬ ਵੀ ਰੰਗ ਜੀ ਫੈਲ ਜੂਗਾ, ਜਿੱਥੇ ਲਾਵਾਂਗੇ ਉੱਥੇ ਲੱਗੂਗਾ ਤੇ ਆਰਾਮ ਨਾਲ ਲੱਗੂਗਾ। ਤੁਹਾਨੂੰ ਰੰਗ ਮਿਕਸ ਕਰਕੇ ਦਿਖਾਉਂਦੇ ਆ ਜੀ। ਇਹ ਆਪਾਂ ਕਲਮ ਯੂਜ ਕਰਦੇ ਆ। ਇਹ ਭਾਜੀ ਥਿਨਰ ਆ, ਇਹ ਵੀ ਪੇਂਟ ਵਾਲੀ ਦੁਕਾਨ ਤੋਂ ਮਿਲ ਜਾਂਦੀ ਬੋਤਲ। ਆਪਾਂ ਲੀਟਰ ਸਿੱਧੀ ਲੈ ਆਏ ਸੀ ਇਕੱਠੀ ਜੀ, ਤੇ ਲਗਭਗ ਸਾਲ ਪਹਿਲਾਂ ਦੀ ਆ ਇਹ ਜੀ। ਆਪਾਂ ਇਹਦੇ ਨਾਲ ਹੀ ਸਾਰੇ ਰੰਗ ਲਗਾਏ ਤੇ ਹੱਲੇ ਵੀ ਇਹਦੇ ਵਿੱਚ ਕਾਫੀ ਥਿਨਰ ਹੈਗੀ ਆ। ਤੇ ਆਪਾਂ ਇਹਦੇ ਨਾਲ ਜਿਹੜੇ ਆ ਰੰਗ ਥਿਨਰ ਦੇ ਵਿੱਚ ਮਿਕਸ ਕਰਾਂਗੇ ਜੀ, ਇਹ ਤੁਹਾਡੇ ਸਾਹਮਣੇ ਮਿਕਸ ਕਰਾਂਗੇ ਜੀ। ਆਪਾਂ ਆਪਣੇ ਕੁਝ ਸੱਜਣ ਆਏ ਹੋਏ ਆਪਣੇ ਕੋਲ ਲਗਾਉਣ ਵਾਸਤੇ ਜੀ, ਤੇ ਉਹਨਾਂ ਦੇ ਨਾਲ ਆਪਾਂ ਰਲ ਕੇ ਜਿਹੜੇ ਹੈਗੇ ਆ ਕਬੂਤਰਾਂ ਨੂੰ ਅੱਜ ਰੰਗ ਲਗਾਵਾਂਗੇ ਜੀ। ਇਹ ਆਪਣਾ ਇੱਕ ਦੀਪੂ ਵੀਰ ਹੈ ਜੀ ਭੰਗਾਲੇ ਤੋਂ, ਇਹ ਬੈਠੇ ਹੋਏ ਨੇ ਜੀ। ਤੇ ਦੂਸਰਾ ਵੀਰ ਆ ਇਸ ਟਾਈਮ ਵੀਡੀਓ ਬਣਾ ਰਿਹਾ, ਉਹਨਾਂ ਨਾਲ ਵੀ ਤੁਹਾਨੂੰ ਮਿਲਾਨੇ ਆ ਜੀ। ਇਹਦੇ ਵਿੱਚ ਜੀ ਆਪਾਂ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਜਿਹੜੇ ਹੈਗੇ ਆ ਰੰਗ ਆ ਮਿਕਸ ਕਰ ਲਏ ਨੇ ਕੌਲੀਆਂ ਦੇ ਵਿੱਚ। ਤੁਹਾਨੂੰ ਦੱਸਾਂਗੇ ਸਾਰਾ ਕੱਲੀ ਕੱਲੀ ਚੀਜ਼ ਜੀ। ਬਾਈ ਜੀ ਆਪਾਂ ਰੰਗ ਆ ਜਿਹੜੇ ਕੌਲੀਆਂ ਦੇ ਵਿੱਚ ਪਾ ਰਹੇ ਆ, ਤੁਹਾਨੂੰ ਦੱਸ ਦਿੰਨੇ ਆ, ਇਹਨਾਂ ਦੀ ਮਾਤਰਾ ਵੀ ਥੋੜ੍ਹੀ ਦੱਸਾਂਗੇ ਕਿ ਕਿੰਨਾ ਕਿੰਨਾ ਅਸੀਂ ਪਾ ਰਹੇ ਹੈਗੇ ਆ ਜੀ।
ਤੇ ਦੋ ਕਲਮਾਂ ਯੂਜ਼ ਕਰਾਂਗੇ ਵੀਰੇ ਇਹਦੇ ਵਾਸਤੇ ਆਪਾਂ। ਵੀਰੇ ਆਹ ਦਿਖਾ ਦਿਓ ਕਿੰਨੇ ਕਿੰਨੇ ਆਪਾਂ ਰੰਗ ਪਾਏ ਨੇ। ਇਹ ਦੇਖੋ ਜੀ, ਇਹ ਪਿੰਕ ਰੰਗ ਹੈ, ਇਹਦੇ ਵਿੱਚ ਆਪਾਂ ਥਿਨਰ ਪਾ ਰਹੇ ਹੈਗੇ ਆ। ਇਹ ਦੇਖੋ ਜੀ, ਇਹ ਹੈਗਾ ਜੀ ਆਪਣਾ ਗ੍ਰੀਨ ਤੇ ਬਲੂ ਨੂੰ ਮਿਕਸ ਕਰਕੇ ਨਾ ਅਸੀਂ ਇਹਨੂੰ ਥੋੜਾ ਜਿਹਾ ਬਲੈਕ ਸਮਝ ਲਓ ਬਣਾ ਲਿਆ ਜੀ। ਇਹ ਬਲੂ ਬਲੈਕ ਦਾ ਕੰਮ ਕਰੂਗਾ ਜੀ। ਇਹ ਜੀ ਆਪਾਂ ਦੋਨਾਂ ਕੌਲੀਆਂ ਦੇ ਵਿੱਚ ਰੰਗ ਜਿਹੜੇ ਆ ਮਿਕਸ ਕਰ ਲਏ ਆ ਜੀ, ਤੁਹਾਨੂੰ ਦਿਖਾ ਦਿੰਨੇ ਆ ਜੀ। ਇਹ ਦੇਖੋ ਜੀ, ਇਹ ਲਗਭਗ ਬਲੈਕ ਰੰਗ ਦਾ ਕੰਮ ਕਰੂਗਾ ਜੀ ਔਰ ਇੰਨਾ ਵਧੀਆ ਲੱਗੂਗਾ, ਤੁਸੀਂ ਵੀ ਦੇਖੋਗੇ ਕਿ ਹਾਂ ਕਿ ਬਹੁਤ ਹੀ ਵਧੀਆ ਤੇ ਆਸਾਨ ਤੇ ਵਧੀਆ ਸੌਖਾ ਤਰੀਕਾ ਆ ਜੀ। ਆਪਾਂ ਹਮੇਸ਼ਾ ਜੀ ਇਵੇਂ ਹੀ ਰੰਗ ਲਗਾਈ ਦੇਣੀ ਜੀ ਇਹਨਾਂ ਨੂੰ। ਤੁਸੀਂ ਵੀਰੇ ਫੜੀ ਜਰਾ ਕੈਮਰਾ ਤੇ ਵਿੱਚੋਂ ਕਬੂਤਰ ਕੱਢ ਕੇ ਲੈ ਕੇ ਆ ਜਰਾ ਇੱਕ। ਇਹ ਚੋਂ ਕੱਢ ਲਿਆ, ਧਿਆਨ ਨਾਲ ਦਰਵਾਜ਼ਾ ਕਰ ਲਈ ਬੰਦ। ਵੀਰੇ ਤੁਹਾਨੂੰ ਹੁਣ ਆਪਾਂ ਨਾ ਰੰਗ ਲਗਾ ਕੇ ਦਿਖਾਉਂਦੇ ਆ। ਜਿੱਦਾਂ ਦਾ ਡਿਜ਼ਾਈਨ ਚਾਹੇ, ਜਿੱਦਾਂ ਦੇ ਪਰਾਂ ਤੇ ਤੁਸੀਂ ਜਿਵੇਂ ਚਾਹੇ ਰੰਗ ਲਗਾ ਸਕਦੇ ਹੋ। ਇਹ ਨਹੀਂ ਹੈਗਾ ਕਿ ਜੀ ਆਪਾਂ ਉੱਪਰ ਰਾਊਂਡ ਸਰਕਲ ਜਾਂ ਕਿਵੇਂ ਵੀ ਕੁਝ ਵੀ ਆਪਾਂ ਇਹਨਾਂ ਦੇ ਕੰਤਾਂ ਜਿਹੜੀ ਚੀਜ਼ ਕਰਾਂਗੇ ਪੇਂਟ ਉਹੀ ਪੇਂਟ ਹੋਊਗੀ, ਅਦਰ ਕਿਸੇ ਥਾਂ ਤੇ ਰੰਗ ਨਹੀਂ ਲੱਗੂਗਾ ਜੀ। ਇੱਕ ਵਿੱਚ ਛੱਡ ਲਾ ਉਹਦੇ, ਇਹਨੂੰ ਥੋੜ੍ਹਾ ਜਿਹਾ ਵਿੱਚ ਨੂੰ ਕਰ ਦੇ, ਇਹਦੇ ਵਿੱਚ ਫਸਾ ਦੇ, ਉੱਦਾਂ ਡੋਰੀ ਮਾੜੀ ਜਿਹੀ, ਉੱਦਾਂ ਮਾੜੀ ਜਿਹੀ ਫਸਾ ਦੇ ਬਸ। ਲਿਆਓ ਵੀਰੇ, ਇਹ ਦੇਖਿਓ ਆਪਾਂ ਰੰਗ ਲਗਾ ਰਹੇ ਹੈਗੇ ਆ, ਜਿਵੇਂ ਕਿ ਇਹ ਫੜਿਆ ਹੋਇਆ, ਇੱਥੋਂ ਹੱਥ ਛੱਡ ਦਿਓ, ਇਹ ਹੱਥ ਛੱਡ ਦਿਓ। ਇਹ ਦੇਖੋ ਵੀਰੇ, ਜਿੱਧਰ ਜਿੱਧਰ ਨੂੰ ਲੈ ਕੇ ਜਾਵਾਂਗੇ ਉਸੇ ਸਾਈਡ ਨੂੰ ਇਹ ਬਲੈਕ ਰੰਗ ਕਰ ਦਿੱਤਾ ਜੀ ਅਸੀਂ। ਇਹ ਦੇਖੋ, ਇਹ ਬਿਲਕੁਲ ਟਾਈਮ ਨਹੀਂ ਲੱਗਦਾ ਜੀ। ਦੂਜੀ ਗੱਲ ਇਹ ਨਾਲੇ ਸੁੱਕ ਜਾਂਦਾ ਜੀ। ਹੁਣ ਇਹ ਦੇਖੋ ਜੀ, ਆਪਾਂ ਬਲੈਕ ਲਗਾਇਆ ਆ ਜੀ, ਆਪਾਂ ਇਹਨੂੰ ਡਿਜ਼ਾਈਨਿੰਗ ਦੇਣੀ ਆ ਜੀ, ਜਿਵੇਂ ਤੁਸੀਂ ਕਹਿੰਦੇ ਹੋ ਕਿ ਡਿਜ਼ਾਈਨ ਚਾਹੀਦਾ ਜੀ, ਡਿਜ਼ਾਈਨ ਬਣਾਉਣਾ ਹੈਗਾ। ਇਹ ਦੇਖੋ ਜੀ, ਆਪਾਂ ਡਿਜ਼ਾਈਨ ਬਣਾ ਰਹੇ ਹਾਂ ਜੀ। ਇਹ ਦੇਖੋ ਵੀਰੇ, ਇਹ ਦੇਖੋ ਜੀ ਪੂਰੇ ਦਾ ਪੂਰਾ ਡਿਜ਼ਾਈਨ। ਜੇ ਅਸੀਂ ਪੋਟਾ ਰੰਗਣਾ ਆ ਜੀ, ਪੋਟਾ ਵੀ ਰੰਗਾਂਗੇ, ਉਹ ਦੂਸਰੇ ਕਬੂਤਰ ਦਾ ਆਪਾਂ ਰੰਗ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹਨੂੰ ਵਿੱਚ ਛੱਡ ਦਿਓ, ਦੂਸਰਾ ਕਬੂਤਰ ਲੈ ਆਓ, ਤੁਹਾਨੂੰ ਦਿਖਾਉਂਦੇ ਹਾਂ ਜੀ। ਅਲੱਗ-ਅਲੱਗ ਪੇਂਟ ਹੋਊਗਾ ਸਾਰੇ ਕਬੂਤਰਾਂ ਨੂੰ। ਬੜਾ ਹੀ ਸੌਖਾ, ਪੰਜ ਸੈਕਿੰਡ ਦਾ ਕੰਮ ਹੈ ਜੀ ਇਹਨਾਂ ਨੂੰ ਪੇਂਟ ਕਰਨਾ, ਕੋਈ ਵੱਡੀ ਚੀਜ਼ ਨਹੀਂ ਹੈਗੀ ਕਿ ਬਹੁਤ ਜ਼ਿਆਦਾ ਟਾਈਮ ਲੱਗਦਾ। ਰਹਿਣ ਦੇ ਉਹਨੂੰ ਮਾੜਾ ਜਿਹਾ ਬਸ ਲਗਾ ਦੇ, ਲਿਆਓ ਪੋਟਾ ਕਰੋ ਇਹਦਾ ਜੀ। ਇਹ ਦੇਖੋ ਵੀਰੇ, ਪੋਟਾ ਲੱਗੇ ਕਰਨ ਆਪਾਂ, ਇਹ ਦੇਖੋ ਪੋਟਾ ਕਰ ਦਿੱਤਾ ਜੀ। ਇਹਦੀ ਨਾਲ ਆਪਾਂ ਇਹ ਪੂਛ ਤੇ ਪੂਛ ਕਰੋ ਇਹਦੀ। ਇਹ ਦੇਖੋ ਪੂਛ ਰੱਖੋ, ਇੱਥੇ ਰੱਖੋ ਵੀਰੇ, ਪੁੱਠੀ ਕਰਕੇ ਰੱਖੋ, ਪੁੱਠੇ ਕਰਕੇ। ਇਹ ਦੇਖੋ, ਹਾਂ ਇੱਦਾਂ ਫੜ ਲਓ ਮਾੜਾ ਜਿਹਾ। ਇਹ ਦੇਖੋ ਵੀਰੇ, ਆਰਾਮ ਦੇ ਨਾਲ, ਕੋਈ ਲੰਬਾ ਟਾਈਮ ਨਹੀਂ ਲੱਗਦਾ ਹੈਗਾ। ਛੱਡ ਦਿਓ ਇਹਨੂੰ ਵੀ, ਹੋਰ ਕਬੂਤਰ ਲੈ ਕੇ ਆਓ, ਇਹਨੂੰ ਵਿੱਚੇ ਛੱਡ ਦਿਓ ਇਹਦੇ। ਅੱਜ ਆਪਾਂ ਰੰਗ ਲਗਾ ਰਹੇ ਸੀ, ਆਪਣੇ ਵੀ ਕਬੂਤਰ ਆਪਣੇ ਉਡਾਰ ਵਾਲੇ ਸ਼ੁਰੂ ਆ ਜੀ, ਉਡਾਰ ਦੇਣੀ ਆ ਤੇ ਆਪਾਂ ਨੂੰ ਫਿਰ ਪਹਿਚਾਣ ਨਹੀਂ ਆਉਂਦੀ, ਤੁਹਾਨੂੰ ਪਤਾ ਉੜਦੇ ਕਬੂਤਰ ਦਾ ਪਤਾ ਨਹੀਂ ਲੱਗਦਾ। ਹੁਣ ਆਪਾਂ ਰੰਗ ਲਗਾਵਾਂਗੇ। ਉਹ ਕਾਕੂ ਬੰਦ ਕਰਿਓ ਜਾ ਕੇ, ਬਾਹਰ ਨਾ ਨਿਕਲ ਜਾਏ ਕੋਈ ਕਬੂਤਰ। ਆਪਣੇ ਜਿਹੜੇ ਹੈਗੇ ਆ ਮਤਲਬ ਕਹਿੰਦਾ ਆਪਾਂ ਬਲੈਕ ਤੇ ਇਸ ਟਾਈਮ ਜਿਹੜਾ ਹੈਗਾ ਆ ਪਿੰਕ ਰੰਗ ਜਿਹੜਾ ਯੂਜ ਕਰ ਰਹੇ ਆ ਜੀ, ਤੇ ਤੁਸੀਂ ਬਲੂ ਵੀ ਕਰ ਸਕਦੇ ਹੋ, ਗ੍ਰੀਨ ਵੀ ਕਰ ਸਕਦੇ ਹੋ। ਆਪਣੇ ਕੁਝ ਕਬੂਤਰਾਂ ਨੂੰ ਗ੍ਰੀਨ ਲੱਗਾ ਵੀ ਹੋਇਆ ਆ, ਤੇ ਆਪਾਂ ਜਿਹੜੇ ਹੈਗੇ ਆ
ਇਸੇ ਪਿੰਜਰੇ 'ਚ ਪਾ ਦੇਣਾ ਇੱਥੋਂ ਮੁੜ ਕੇ।
ਇਸੇ ਪਿੰਜਰੇ 'ਚ ਪਾ ਲਓ। ਥੱਲੋਂ ਜੀ ਕਸ਼ ਕਰੋ ਇਹਦੀ, ਇਹਦੀ ਕਸ਼ ਤੇ ਪਹਿਲਾਂ ਰੈੱਡ ਲੱਗਾ ਹੋਇਆ, ਇਹਨੇ ਬਲੈਕ ਲਗਾ ਦਿੰਨੇ ਆ ਆਪਾਂ, ਠੀਕ ਰੈੱਡ ਹੀ ਲਗਾ ਦਿੰਨੇ ਆ ਜੀ। ਇਹ ਦੇਖੋ ਸਰ, ਇਹਦੇ ਪੁਰਾਣਾ ਰੰਗ ਲੱਗਾ ਹੋਇਆ, ਇੱਕ ਸਾਲ ਪਹਿਲਾਂ ਲਗਾਇਆ ਸੀ, ਹਾਲੇ ਤੱਕ ਇਹ ਲੱਥਿਆ ਨਹੀਂ ਹੈਗਾ। ਤੇ ਆਪਾਂ ਦੇਖੋ ਦੁਬਾਰਾ ਜੀ, ਦੇਖੋ ਜਿੱਧਰ ਨੂੰ ਵੀ ਲੈ ਕੇ ਜਾਓਗੇ ਉੱਧਰ ਨੂੰ ਚੱਲ ਜਾਂਦਾ ਜੀ ਇਹ ਰੰਗ। ਇਹ ਕੰਤਾਂ ਕਰ ਰਹੇ ਆ ਜੀ ਇਹਦੀਆਂ ਨਾਲ। ਇਹ ਦੇਖੋ ਤੁਸੀਂ ਜਿੱਥੇ ਚਾਹੇ ਰੰਗ ਜਿਹੜਾ ਹੈਗਾ ਕਰ ਸਕਦੇ ਹੋ ਇਹਦੇ 'ਤੇ, ਇੱਥੇ ਰੱਖੋਗੇ ਨਾ ਵਧੀਆ ਹੋਊਗਾ। ਇਹ ਦੇਖੋ ਜੀ, ਥੋੜ੍ਹਾ ਪਿੱਛੇ ਨੂੰ ਕਰੋ। ਇਹ ਦੇਖੋ ਵੀਰੇ, ਮਤਲਬ ਕਹਿਣ ਦਾ ਕਿ ਫੈਲਦਾ ਵੀ ਹੈ ਨਹੀਂ। ਇਹ ਲਗਾਇਆ, ਇਹ ਨਾਲੇ ਸੁੱਕ ਗਿਆ, ਇਹਨੂੰ ਛੱਡ ਦਿਓ ਉੱਥੇ ਜੀ, ਇਹਦੇ ਵਿੱਚ ਛੱਡ ਦਿਓ।
ਅੰਦਰ ਹੀ ਛੱਡ ਦੋ।
ਇਹ ਇੱਕ ਬੱਚਾ ਆ ਜੀ, ਇਹਦੇ ਆਪਾਂ ਹੁਣ ਇਹਦੀਆਂ ਦੋਨੇ ਆਪਾਂ ਕੰਤਾਂ ਕਰਾਂਗੇ। ਇਹ ਦੇਖੋ ਜੀ, ਪੁੱਠਾ ਕਰੋ, ਕਾਂਤ ਜਿਹੜੀ ਕਰਨੀ ਆ ਪੁੱਠੇ ਕਰਕੇ ਕਰਨੀ ਆ। ਇੱਕ ਮਿੰਟ, ਮੈਨੂੰ ਨਾ ਕੋਈ ਚੀਜ਼ ਫੜ ਲੈਣ ਦਿਓ ਥੱਲੇ, ਫੱਟੀ ਵਗੈਰਾ
ਰੋਕ ਲਾ ਭਾਵੇਂ।
ਇਹਦੇ ਉੱਤੇ ਰੱਖਿਓ ਕਾਂਤ। ਇਹ ਦੇਖੋ ਭਾਜੀ, ਆਪਾਂ ਇਹ ਕਾਂਤ ਕਰਨੀ ਹੈਗੀ ਆ, ਛੱਡ ਦਿਓ ਬਸ, ਇੰਨਾ ਕੰਮ ਹੈ ਜੀ। ਆਰਾਮ ਨਾਲ ਕਾਂਤ ਵੀ ਇਹਦੀ ਹੋ ਗਈ ਹੈ ਜੀ, ਜਿਹੜੀਆਂ ਆਪਾਂ ਕਰਨੀਆਂ ਹੈਗੀਆਂ। ਇਹਨੂੰ ਆਪਾਂ ਡਿਜ਼ਾਈਨਿੰਗ ਦੇ ਦਿੰਦੇ ਆ ਜੀ। ਇਹ ਦੇਖੋ ਜੀ, ਇਹਨੂੰ ਕਾਲੀ ਕਸ਼ ਕਰ ਦਿੱਤੀ ਹੈ ਜੀ ਆਪਾਂ ਇਹਦੀ। ਕਾਲੀ ਕਸ਼ ਦੇ ਨਾਲ ਜੇਕਰ ਡਿਜ਼ਾਈਨ ਬਣਾਉਣਾ ਹੈ, ਡਿਜ਼ਾਈਨ ਵੀ ਬਣਾ ਦਿੰਦੇ ਆ ਜੀ। ਇਹ ਦੇਖੋ ਜੀ, ਇਹਨੂੰ ਉੱਪਰ ਰੱਖੋ। ਇਹ ਦੇਖੋ ਜੀ, ਦੇਖੋ ਭਾਜੀ ਡਿਜ਼ਾਈਨ, ਇਹ ਦੇਖੋ ਬਹੁਤ ਵਧੀਆ ਰੰਗ ਲੱਗ ਰਹੇ ਨੇ, ਕੋਈ ਇਹਦੇ ਵਿੱਚ ਫਰਕ ਨਹੀਂ ਪੈ ਰਿਹਾਗਾ। ਇਹਨੂੰ ਛੱਡ ਦਿਓ ਉੱਥੇ ਜੀ। ਕਹਿਣ ਦਾ ਮਤਲਬ ਵੀ ਬਹੁਤਾ ਲੰਬਾ ਟਾਈਮ ਨਹੀਂ ਲੱਗਦਾ, ਕੋਈ ਖਰਾਬੀ ਨਹੀਂ ਆਉਂਦੀ ਹੈਗੀ ਆ, ਤੇ ਕਬੂਤਰਾਂ ਨੂੰ ਰੰਗ ਵੀ ਆਰਾਮ ਨਾਲ ਹੋ ਜਾਂਦਾ ਜੀ, ਜਿੰਨਾ ਵੀ ਹੈਗਾ ਆ। ਵੱਖਰੇ ਵੱਖਰੇ ਡਿਜ਼ਾਈਨ ਬਣਾ ਕੇ ਤੁਹਾਨੂੰ ਦੱਸਾਂਗੇ ਅੱਜ ਆਪਾਂ, ਇਹਦੇ ਨਾਲ ਹੀ ਜਿਹੜੀ ਹੈਗੀ ਆ ਡਿਜ਼ਾਈਨਿੰਗ ਸਾਰੀ ਕਰ ਦਿੰਦੇ ਆ ਜੀ।
ਨਾਲੇ ਛੋਟੇ ਬੱਚੇ ਨਾ ਅਜੇ ਤੱਕ ਲਿਆਵੀਂ ਇਹਨਾਂ ਦੇ ਰੰਗ। ਇਹ ਦੇਖੋ ਭਾਜੀ, ਇਹ ਥੱਲਿਓਂ ਕਰੋ ਪਹਿਲਾਂ, ਥੱਲਿਓਂ ਥੱਲਿਓਂ ਹੀ ਆਪਾਂ ਰੰਗ ਲਗਾਣੇ ਆ। ਇਹ ਦੇਖੋ ਭਾਜੀ, ਆਪਾਂ ਇਹਦਾ ਹੁਣ ਕਰਦੇ ਹੈਗੇ ਆ ਮੋਢਾ ਜਿਹੜਾ ਹੈਗਾ ਆਪਾਂ ਲਾਲ ਕਰ ਦਿੱਤਾ ਹੈਗਾ ਆ ਜੀ ਕਾਸ਼ੇ ਦੀ। ਉਸ ਤੋਂ ਬਾਅਦ ਆਪਾਂ ਹੈਗਾ ਆ ਇਹਨੂੰ ਬਾਕੀ ਜਿਹੜਾ ਹੈਗਾ ਆ ਬਲੈਕ ਰੰਗ ਦੇਵਾਂਗੇ ਜੀ। ਵੀਰੇ ਇਹਦੇ ਉੱਤੇ ਰੱਖਿਆ ਕਰ। ਇਹ ਦੇਖੋ ਜੀ, ਛੱਡ ਦਿਓ ਇਹਨੂੰ ਜੀ ਉੱਥੇ, ਇਹਨੂੰ ਫੜਿਓ ਜੀ। ਇਹਦੇ ਜੀ ਆਪਾਂ ਲਾਈਨਾਂ ਮਾਰ ਰਹੇ ਹਾਂ ਜੀ, ਇਹ ਦੇਖੋ ਉੱਧਰਲੀ ਸਾਈਡ ਵੀ ਕਰੋ ਜੀ। ਇਹ ਦੇਖੋ ਜੀ, ਇਹ ਇਹਦੀ ਕਸ਼ ਕਾਲੀ ਕੀਤੀ ਹੈ ਜੀ, ਨਾਲ ਇਹਦੇ ਆਪਾਂ ਇੱਧਰ ਡਿਜ਼ਾਈਨਿੰਗ ਕਰਾਂਗੇ ਜੀ। ਇਹ ਦੇਖੋ ਜੀ, ਆਪਾਂ ਦੁਬਾਰਾ ਇਹਦੇ ਤੇ ਅਲੱਗ-ਅਲੱਗ ਜਿਹੜੀ ਹੈਗੀ ਆ ਇਹਦੇ ਤੇ ਡਿਜ਼ਾਈਨਿੰਗ ਪਾ ਦਿਆਂਗੇ ਜੀ। ਇਹ ਦੇਖੋ ਜੀ, ਦਿਖਾ ਦਿਓ ਇੱਕ ਵਾਰ। ਇਹ ਦੇਖੋ ਜੀ, ਮਤਲਬ ਕਹਿਣ ਦਾ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਡਿਜ਼ਾਈਨਿੰਗ ਜਿਹੜੀ ਆ ਇਹਦੀ ਕਰ ਸਕਦੇ ਹਾਂ। ਛੱਡ ਦਿਓ ਵੀਰੇ। ਇਹ ਜੀ ਥਿਨਰ ਦੇ ਵਿੱਚ ਲਗਾ ਰਹੇ ਹਾਂ ਜੀ ਆਪਾਂ ਰੰਗ। ਫੇਰ ਇੱਕ ਵਾਰ ਦੱਸ ਦਈਏ, ਇਹਦੇ ਵਾਸਤੇ ਅਸੀਂ ਰਿਮੂਵਰ ਵੀ ਯੂਜ਼ ਕਰ ਸਕਦੇ ਹਾਂ ਤੇ ਰਿਮੂਵਰ ਵੀ ਇੱਕ ਵਧੀਆ ਚੀਜ਼ ਹੈਗੀ ਆ, ਤੇ ਜੋ ਆਪਾਂ ਨੂੰ ਮਤਲਬ ਕਹਿੰਦਾ ਸੂਟ ਆਰਾਮ ਨਾਲ ਮਿਲ ਜਾਂਦੀ ਹੈ ਈਜ਼ੀਲੀ ਚੀਜ਼, ਆਪਾਂ ਉਹ ਚੀਜ਼ ਜਿਹੜੀ ਹੈਗੀ ਆ ਆਪਾਂ ਵਰਤ ਸਕਦੇ ਹਾਂ ਜੀ। ਆਪਾਂ ਅੱਜ ਕੱਲ੍ਹ ਘੱਟੋ ਘੱਟ ਪੰਜਾਹ ਤੋਂ ਸੱਠ ਕਬੂਤਰਾਂ ਨੂੰ ਜਿਹੜਾ ਹੁਣ ਆਪਾਂ ਰੰਗ ਲਗਾਵਾਂਗੇ ਜੀ। ਆਪਾਂ ਕੁਝ ਕਬੂਤਰਾਂ ਨੂੰ ਤੁਹਾਨੂੰ ਦੱਸ ਰਹੇ ਹਾਂ ਤੇ ਕੁਝ ਨੂੰ ਜਿਹੜਾ ਹੈਗਾ ਆ। ਇਹ ਦੇਖੋ ਵੀਰੇ, ਹੁਣ ਇੱਕ ਆਪਾਂ ਕੀ ਕਰਦੇ ਹੈਗੇ ਆ, ਇਹਦੀ ਪੂਰੀ ਝਾਲਰ ਕਰ ਰਹੇ ਹੈਗੇ ਆ। ਇਹ ਦੇਖੋ ਜੀ, ਆਪਾਂ ਇਸ ਕਬੂਤਰ ਦੀ ਇੱਕਦਮ ਪੂਰੀ ਦੀ ਪੂਰੀ ਜਿਹੜੀ ਝਾਲਰ ਕਰ ਦਿੱਤੀ ਹੈਗੀ ਆ। ਇਹ ਦੇਖੋ ਜੀ, ਆਪਾਂ ਝਾਲਰ ਤੇ ਲਗਾਇਆ ਤਾਂ ਇਹਦੀ ਝਾਲਰ ਹੀ ਹੋਈ ਆ। ਝਾਲਰ ਦਿਖਾਓ ਜੀ। ਇਹ ਦੇਖੋ, ਪੂਰੀ ਦੀ ਪੂਰੀ ਝਾਲਰ ਕੀਤੀ ਹੈ, ਝਾਲਰ ਹੀ ਹੋਈ ਆ। ਇਹ ਨਹੀਂ ਕਿ ਲਗਾਉਣ ਨੂੰ ਟਾਈਮ ਲੱਗਾ ਜਾਂ ਲੱਗ ਨਹੀਂ ਸੀ ਰਿਹਾ। ਤੇ ਜਿਹੜਾ ਅਸੀਂ ਪਾਣੀ ਨਾਲ ਲਗਾਉਂਦੇ ਵੀਰੇ, ਉਹ ਰੰਗ ਲੱਗਦਾ ਨਹੀਂ, ਕਾਫੀ ਟਾਈਮ ਲੱਗ ਜਾਂਦਾ ਹੈਗਾ ਆ। ਤੇ ਦੂਸਰੀ ਸਾਈਡ ਜਿਹੜੀ ਹੈਗੀ ਆ, ਦੂਸਰੀ ਝਾਲਰ ਜਿਹੜੀ ਅਸੀਂ ਦੇਖੋ ਜੀ ਬਲੈਕ ਕਰਾਂਗੇ ਇਹਦੀ ਜੀ। ਇਹ ਦੇਖੋ ਜੀ, ਇਹ ਦੇਖੋ ਭਾਜੀ, ਦੂਸਰੀ ਝਾਲਰ ਆ ਜਿਹੜੀ ਪੂਰੀ ਆਪਾਂ ਬਲੈਕ ਕਰ ਦਿੱਤੀ ਹੈ ਜੀ ਇਹਦੀ। ਲਵੇ ਬੱਚਾ ਇਹਨੂੰ ਰਹਿਣ ਦੇ, ਦੂਜੇ ਲੈ ਗਿਆ ਹੋਰ ਅੰਦਰੋਂ। ਵੱਡੇ ਕਬੂਤਰ ਇੰਨੇ ਆ, ਤੈਨੂੰ ਉਹ ਨਹੀਂ ਲੱਭਣ ਦੇ ਇਹਦੇ।
ਇਹਨੂੰ ਨਹੀਂ ਰਹਿੰਦੇ।
ਇਹਨੂੰ ਲਗਾ ਵੀਰੇ। ਮਤਲਬ ਕਹਿਣ ਦਾ ਕਿ ਕੋਈ ਵੀ ਜਿਹੜਾ ਕੰਮ ਹੈਗਾ ਹੈ ਨਾ, ਤਰੀਕੇ ਦੇ ਨਾਲ ਹੋ ਜਾਂਦਾ ਹੈ ਜੀ। ਆਪਾਂ ਤਾਂ ਹੁਣ ਇਹੀ ਆ ਦੇਸੀ ਨੁਕਤਾ ਆਪਣਾ ਜੀ, ਇਹੀ ਆਪਾਂ ਜੁਗਾੜ ਜਿਹੜਾ ਹੈਗਾ ਯੂਜ਼ ਕਰਦੇ ਹੈਗੇ ਆ ਜੀ। ਇਹ ਦੋ ਕਬੂਤਰ ਹੈ, ਇਹ ਤੁਹਾਨੂੰ ਦਿਖਾ ਰਹੇ ਹੈਗੇ ਆ ਜੀ। ਤੇ ਇਸ ਤੋਂ ਬਾਅਦ ਜਿਹੜੇ ਹੈਗੇ ਆ, ਇਹ ਦੇਖੋ ਜੀ, ਇਹਦੇ ਨਾਲ ਆਪਾਂ ਪੋਟਾ ਵੀ ਕਰ ਦਿੰਨੇ ਆ ਜੀ ਇਹਦਾ ਰੰਗ ਤੇ ਆਪਾਂ ਜਿਵੇਂ ਚਾਹੇ ਇਹਦੀ ਪੂਛ ਵੀ ਕਰਾਂਗੇ ਜੀ। ਆਪਾਂ ਪੂਛ ਨੂੰ ਆਪਾਂ ਜੀ ਇਹਦੇ 'ਚ ਕਾਲੀ ਟੌਰੀ ਕਰ ਦਿੰਨੇ ਆ ਜੀ। ਕਾਲੀ ਟੌਰੀ ਕੀਤੀ ਆ ਜੀ। ਤੇ ਨਾਲ ਆਪਾਂ ਨਾ ਥੋੜੀ ਹੁਣ ਇਹਨੂੰ ਵਿੱਚੋਂ ਆ ਜਿਹੜਾ ਹੈਗਾ ਆ ਪਿੰਕ ਦਾਂਗੇ ਜੀ ਰੰਗ। ਇਹ ਦੇਖੋ ਜੀ, ਤੇ ਇੱਥੋਂ ਇਹਨੂੰ ਲਾਈਨ ਦੇ ਦਿੰਨੇ ਆ ਜੀ। ਕਹਿਣ ਦਾ ਮਤਲਬ ਕਿ ਆਪਾਂ ਜਿਹੜੀ ਚਾਹੇ ਡਿਜ਼ਾਈਨਿੰਗ ਜਿਹੜੀ ਹੈਗੀ ਆ ਇਹਦੇ ਵਿੱਚ ਕਰ ਸਕਦੇ ਹਾਂ। ਛੱਡ ਦਿਓ ਜੀ। ਤੇ ਬਾਕੀ ਵੀਰੇ, ਜੇ ਮੇਰੇ ਵੀਰ ਭਰਾ ਨੂੰ ਫੇਰ ਵੀ ਕੋਈ ਸ਼ੱਕ ਰਹਿ ਗਿਆ ਹੋਵੇ, ਆਪਣੇ ਨਾਲ ਗੱਲ ਕਰ ਸਕਦਾ ਜੀ। ਤੇ ਇਹ ਜਿਹੜੇ ਰੰਗ ਆ, ਫੇਰ ਇੱਕ ਵਾਰ ਤੁਹਾਨੂੰ ਦੱਸ ਦਈਏ ਜੀ, ਇਹ ਆਪਾਂ ਲੁਧਿਆਣਾ ਤੋਂ ਜਿਹੜੇ ਹੈਗੇ ਆ ਚੌੜੇ ਬਾਜ਼ਾਰ ਦੇ ਵਿੱਚੋਂ ਜੀ, ਪੰਸਾਰੀਆਂ ਦੀਆਂ ਦੁਕਾਨਾਂ ਜਿੱਥੋਂ ਆਪਾਂ ਲੈ ਕੇ ਆਏ ਸੀ ਜੀ, ਉੱਥੋਂ ਕਾਫੀ ਜਿਹੜੇ ਹੈਗੇ ਆ ਪੱਕੇ ਰੰਗ ਮਿਲ ਜਾਂਦੇ ਆ ਜੀ। ਇਹ ਆਪਾਂ ਹੁਣ ਪਿੰਜਰੇ ਦੇ ਵਿੱਚ ਜਿਵੇਂ ਪਾ ਦਿੱਤੇ ਨੇ ਜੀ, ਤੁਹਾਡੇ ਸਾਹਮਣੇ ਦੇਖ ਲਓ, ਰੰਗ ਲਾ ਦਿੱਤੇ, ਕਿਤੇ ਕੋਈ ਰੰਗ ਨਹੀਂ ਜੀ ਫੈਲਦਾ ਥੋੜੇ ਕਿਤੇ। ਜਿੱਥੇ ਇੱਕ ਵਾਰ ਲਾ ਦਈਏ ਉੱਥੇ ਜਿਹੜਾ ਇਹ ਰੁਕ ਜਾਂਦਾ ਜੀ। ਵੀਰੇ ਇੱਕ ਬੇਨਤੀ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਦੇਖਿਓ ਤੇ ਸ਼ੇਅਰ ਕਰਿਓ ਮੇਰੇ ਵੀਰ ਜੀ। ਬਹੁਤ ਬਹੁਤ ਧੰਨਵਾਦ ਜੀ।